ਲਓ ਜੀ, ਸ਼ੇਰ ਵੱਜ ਚੁੱਕਿਆ ਹੈ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਸੈਰ ਕਰਾਉਣਾ ਬਠਿੰਡੇ ਦੀ। ਜੁੜ ਜਾਓ ਮੇਰੇ ਵੀਰ ਭਰਾ, ਫਟਾਫਟ ਫਿਰ ਗੱਲਬਾਤ ਕਰਾਂਗੇ ਸਾਰੇ। ਇਸਨੇ ਉਹਨੂੰ ਫੜਾ ਦੇ ਮਗਰ ਆ, ਫੜ ਓਏ।
ਉਹਨੂੰ ਦੇਖਣਾ ਨਹੀਂ, ਤੂੰ ਬੋਲੀ ਜਾਏਗਾ ਨਾ।
ਭਾਈ ਦੀ ਸਾਈਡ ਤੇ ਦਿਖਾਈ ਜਾਊਗਾ ਇਹ। ਜੇ ਕੋਈ ਆਉਂਦਾ ਨਾ ਕਦੇ ਅੰਕ ਤੇ ਵਗ ਜਾ, ਉੱਥੇ ਵੀ ਇਹੀ ਚੀਜ਼ ਹੈ।
ਮਗਰ ਉਹ ਤੂੰ ਇਧਰਲੇ ਫੜ ਹੱਥ ਫੜ ਲੈਣਾ ਤੇਰੇ ਨਾਲੇ ਆਵਾਜ਼ ਜਾਈ ਜਾਊ ਵਿੱਚ।
ਆ ਜਾਓ ਜੀ, ਆ ਜਾਓ। ਸਤਿ ਸ੍ਰੀ ਅਕਾਲ ਜੀ। ਉਹ ਜਾ ਬੋਲੂ ਆ ਵੀ ਮੁੰਡਾ ਹੁਸ਼ਿਆਰ ਆ ਉਹ। ਤੁਹਾਨੂੰ ਅੱਜ ਕਰਾਉਣਾ ਸ਼ਹਿਰ ਬਠਿੰਡੇ ਦੀ ਤੇ ਕਿਹੜੇ ਕਿਹੜੇ ਮਿੱਤਰ ਆ ਜਿਹੜੇ ਬਠਿੰਡੇ ਤੋਂ ਜੁੜੇ ਹੋਏ ਆ।
ਗੱਲ ਸੁਣ,
ਅੱਜ ਅਸੀਂ ਆਏ ਸੀਗੇ ਇੱਥੇ, ਧਰਨਾ ਸੀਗਾ ਤੇ ਉਹਦੀਆਂ ਵੀਡੀਓ ਵੀ ਆ ਰਹੀਆਂ ਸ਼ਾਮ ਤੱਕ, ਤੇ ਥੋੜ੍ਹਾ ਜਿਹਾ ਤੁਹਾਨੂੰ ਲਾਈਵ ਦਿਖਾ ਦਈਏ ਬਠਿੰਡਾ। ਸੋ ਇਸ ਪਰਪਸ ਨੂੰ ਲੈ ਕੇ ਆਪਾਂ ਲਾਈਵ ਹੋਏ ਆ ਤਾਂ ਕਿ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ। ਜੁੜ ਜਾਓ ਮੇਰੇ ਵੀਰ ਫਟਾਫਟ,
ਜੁੜਾ ਕਿ ਨਹੀਂ?
ਸ਼ੇਅਰ ਮਾਰਦਿਆ ਕਰੋ, ਸ਼ੇਅਰ ਮਾਰਦਿਆ ਕਰੋ। ਕਿਹੜੇ ਕਿਹੜੇ ਪਹੁੰਚ ਗਏ ਕਮੈਂਟ ਮਾਰਦਿਆ ਕਰੋ ਤਾਂ ਕਿ ਤੁਹਾਡਾ ਨਾਂ ਲੈ ਕੇ ਸਪੈਸ਼ਲ ਤੁਹਾਡਾ ਧੰਨਵਾਦ ਕੀਤਾ ਜਾਵੇ। ਤੇ ਇਹ ਬਠਿੰਡਾ ਸ਼ਹਿਰ ਦਾ ਰੇਲਵੇ ਸਟੇਸ਼ਨ ਦੇ ਨਾਲ ਦਾ ਬ੍ਰਿਜ ਹੈ ਜਿਹੜਾ ਅਸੀਂ ਹੁਣ ਇਸ ਟਾਈਮ ਬ੍ਰਿਜ ਤੇ ਚੜ੍ਹ ਕੇ ਪਰਲੇ ਪਾਸੇ ਉਤਰਨਾ ਹੈ। ਤੇ ਅੱਜ ਕੀ ਮਸਲਾ ਹੋਇਆ ਬਠਿੰਡੇ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ, ਕਿਉਂਕਿ ਅੱਜ ਧਰਨਾ ਸੀਗਾ ਜਿਹੜੇ ਟੋਹ ਬੈਨਾਂ ਕਰਕੇ ਜਿਹੜੇ ਨਜਾਇਜ਼ ਧੱਕਾ ਕਰਦੇ ਆ ਉਹਨਾਂ ਖਿਲਾਫ ਧਰਨਾ ਸੀ।
ਉਹ ਦਿਖਾ ਦੇ, ਥਰਮਲ ਦਿਖਾ ਦੇ।
ਤੇ ਆਏ ਤੁਹਾਨੂੰ ਥਰਮਲ ਦਿਖਾਉਣੇ ਨਾਲੇ ਬਠਿੰਡੇ ਦੀ, ਤੇ ਨਾਲੇ ਦਿਖਾਉਣੇ ਆ ਆਪਣਾ ਏਸ਼ੀਆ ਦਾ ਕਹਿੰਦੇ ਆ ਸਭ ਤੋਂ ਵੱਡਾ ਜੰਕਸ਼ਨ ਸੀਗਾ ਇਹ।
ਦੇਖ ਕੀ ਹੈ ਇਧਰ ਪਿੱਛੇ ਦੇਖ,
ਚੱਲ ਬਾਈ, ਟੈਂਪੂ ਆ ਰਿਹਾ।
ਰੇਲ ਦਿਖਾ ਦੇ।
ਨਹੀਂ, ਰੇਲ ਤਾਂ ਕਿਸੇ ਨੇ ਦੇਖੀ ਨਹੀਂ ਹੋਣੀ। ਆਏ ਉੱਪਰੋਂ ਦਿਖਾਉਣੇ ਆ ਬਠਿੰਡਾ ਤੁਹਾਨੂੰ ਉੱਪਰੋਂ।
ਹਰੀ ਹਰੀ ਰੇਲ ਗੱਡੀ
ਚੱਲ ਪਈ ਰੇਲ ਗੱਡੀ ਨਹੀਂ।
ਤੇ ਕਾਨੂੰਨ ਇੱਕ ਇਕੱਤੀ ਤਰੀਕ ਨੂੰ ਪਾਸ ਹੋਇਆ ਸੀਗਾ ਵੀ ਅਠਾਰਾਂ ਸਾਲ ਤੋਂ ਛੋਟਾ ਬੱਚਾ ਕੋਈ ਮੋਟਰਸਾਈਕਲ ਵਗੈਰਾ ਨਹੀਂ ਚਲਾ ਸਕਦਾ ਲਾਇਸੈਂਸ ਤੋਂ ਬਿਨਾਂ।
ਆ ਵਰਦੀ ਦੇ ਵਿੱਚ ਹੀ ਤੇ ਗੱਲ
ਤੇ ਉਹੀ ਹਾਲ ਆ, ਕੋਈ ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਯਾਨੀ ਕਿ। ਤੇ ਇੱਥੇ ਇੱਕ ਬਿਲਡਿੰਗ ਆ ਜਿਹੜੀ ਉੱਚੀ ਜਿਹੀ, ਉਹ ਦਿੰਦੀ ਹੈ, ਖਾਲੀ ਪਈ ਆ ਉਹ, ਉਹ 'ਤੇ ਹੀ ਜਾ ਆਉਂਦੇ ਹਨਾ ਉਹ ਵੀ।
ਉਹਦੇ ਕੋਲੇ ਤਾਂ ਖੜੇ ਰਹੇ।
ਹੂੰ ਲਖਵਿੰਦਰ ਸਰਾਂ ਨਹੀਂ ਫਿਰਦਾ ਸੀ ਇੱਕ ਤਾਂ
ਹੂੰ,
ਕਿਹੜਾ ਪੁਲ ਵੱਜਦਾ ਇਹ?
ਧਾਕੜ ਪੁਲ।
ਤਾਕੜ ਪੁਲ ਨਹੀਂ
ਹਾਂ, ਉਹ ਬਿਲਡਿੰਗ ਆ ਦੇਖੋ, ਹਾਈਟ ਕਰਕੇ ਉਹਨੂੰ ਉਹਦੀ ਉਸਾਰੀ ਆ ਰੋਕ ਦਿੱਤੀ ਗਈ ਹੈ। ਤੇ ਇਸ ਟਾਈਮ ਅਸੀਂ ਰੇਲ ਲਾਈਨਾਂ ਉੱਤੋਂ ਦੀ ਕ੍ਰਾਸ ਕਰ ਰਹੇ ਹਾਂ।
ਠੰਡੀ ਸੜਕ ਤੇ ਜਾਵਾਂਗੇ ਹੁਣ ਅਸੀਂ ਬਠਿੰਡੇ ਦੀ ਠੰਡੀ ਸੜਕ ਨੂੰ।
ਤੇ ਬਠਿੰਡੇ ਦਾ ਇਹ ਰੇਲਵੇ ਜੰਕਸ਼ਨ, ਕਮੈਂਟ ਕਰਕੇ ਜ਼ਰੂਰ ਦੱਸੋ ਕਿਹੜੇ ਕਿਹੜੇ ਬਠਿੰਡੇ ਨਾਲ ਜੁੜੇ ਹੋਏ ਆ ਤੇ ਕਿਹੜੇ ਕਿਹੜੇ ਬਠਿੰਡੇ ਆਏ ਆ ਜਾਂ ਰਹੇ ਆ।
ਇੱਧਰ ਥਰਮਲ
ਤੇ ਇੱਧਰ ਥਰਮਲ ਜਿਹੜਾ ਚਾਰ ਚਿਮਨੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ।
ਏਸ਼ੀਆ ਦਾ ਸਭ ਤੋਂ ਵੱਡਾ ਪਹਿਲਾਂ ਸੀਗਾ ਇਹ, ਸੱਤ ਲਾਈਨਾਂ ਇੱਥੇ ਆਉਂਦੀਆਂ ਸੀ।
ਇਹ ਹਾਂ, ਏਸ਼ੀਆ ਸਭ ਤੋਂ ਵੱਡੀ ਸੱਤ ਲਾਈਨਾਂ ਪੈਂਦੀਆਂ ਇੱਥੇ।
ਹਾਂ, ਆਪਾਂ ਇੱਧਰ ਗੇੜਾ ਦੇ ਕੇ ਆਏ ਹਾਂ।
ਇੱਕ ਇੱਕ ਦਿਨ ਦੋ ਮੈਂ ਦੱਸੀ ਜਾਂਦਾ ਸੀ ਨਾ, ਆਹ ਦੇ ਪੁਰਾਣੀਆਂ ਬਿਲਡਿੰਗਾਂ ਬਈ ਹਾਂ,
ਹਾਂ, ਹਰਭੇਜ ਨੂੰ ਕਿਹਾ ਵੀ ਦੇਖ ਕਿਤੇ ਪੁਰਾਣੀ ਟੁੱਟੀ ਕੰਧ ਦਿਸ ਗਈ।
ਇਹ ਹਰਪੇਜ ਕੇ ਆਪਾਂ ਆਪ ਨਹੀਂ ਦਿਖਾ ਸਕਦੇ ਯਾਰ, ਉਹੀ ਗੱਲ ਤੇਰੀ। ਤੁਸੀਂ ਹਰਪੇਜ ਮਗਰ ਉਹ ਕਰ ਜਾ, ਮੈਂ ਆਪਾਂ ਉਹ ਚੀਜ਼ ਦਿਖਾਵਾਂਗੇ ਲੋਕਾਂ ਨੂੰ, ਅਸੀਂ ਦਿਖਾਵਾਂਗੇ ਮਿੱਤਰੋ ਤੁਹਾਨੂੰ ਹਰੇਕ ਚੀਜ਼। ਤੁਸੀਂ ਜੁੜੇ ਰਿਹਾ ਕਰੋ ਸਾਡੇ ਨਾਲ, ਕੋਸ਼ਿਸ਼ ਕਰਦੇ ਹਾਂ ਅਸੀਂ।
ਇਹ ਨੇ ਆਪਣੇ ਲਹਿਜੇ ਨਾਲ ਦਿਖਾਉਣਾ, ਆਪਾਂ ਆਪਦੇ ਲਹਿਜੇ ਨਾਲ ਦਿਖਾਉਣਾ।
ਤੇ ਸਾਰੇ ਮਿੱਤਰਾਂ ਦਾ ਧੰਨਵਾਦ, ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਜੋ ਤੁਹਾਡਾ ਨਾਂ ਲੈ ਕੇ ਅਸੀਂ ਤਹਿ ਦਿਲੋਂ ਤੁਹਾਡਾ ਧੰਨਵਾਦ ਕੀਤਾ ਜਾਵੇ।
ਆਹ ਦੇਖ ਇੱਧਰ,
ਤੇ ਹਜੇ ਤੱਕ ਕਿਸੇ ਸੱਜਣ ਦਾ ਕਮੈਂਟ ਨਹੀਂ ਆਇਆ, ਲੱਗਦਾ ਕੋਈ ਬਠਿੰਡੇ ਦਾ ਨਹੀਂ ਹੈਗਾ।
ਆਹ ਹੋਰ ਬਣਾਇਆ ਇੱਧਰ ਕ੍ਰਿਸਚੀਅਨਟੀ ਵਾਲਿਆਂ ਦਾ,
ਤੇ ਬਹੁਤ ਸੋਹਣਾ
ਰੇਲਵੇ ਵਾਲਿਆਂ ਦੇ ਪੁਰਾਣੇ ਕੁਆਟਰਾਂ ਦੀ ਬਣਾਉਣ ਵਾਲੀ ਵੀਡੀਓ ਬਣਾ।
ਐ ਨਾ, ਆਪਾਂ ਸਰਕਾਰੀ ਥਾਵਾਂ ਦੇ ਉਹ ਨਹੀਂ ਕਰ ਸਕਦੇ ਨਾ, ਆਪਾਂ ਕਰ ਸਕਦੇ ਹਾਂ ਪ੍ਰਾਈਵੇਟ ਜਗ੍ਹਾਵਾਂ ਦਿਖਾ ਸਕਦੇ ਹਾਂ।
ਆਹ ਪਰਸਰਾਮ ਨਗਰ ਵਗਦਾ ਜਿਹੜਾ ਉਹ ਆ ਗਿਆ ਮਿੱਤਰੋ, ਇਹ
ਦੇਖੀ ਉਹ ਬੱਚੇ, ਦੇਖੀ ਦੇਖੀ ਦੇਖੀ। ਇਹ ਆ ਗਿਆ ਜੀ ਪਰਸਰਾਮ ਨਗਰ।
ਨਗਰ
ਤੇ ਇੱਧਰ ਤੁਹਾਨੂੰ ਇੱਕ ਅਦਭੁਤ ਚੀਜ਼ ਦਿਖਾਵਾਂਗੇ ਜਿਹੜੀ ਕਿਆ ਬਾਤਾਂ ਕਿਆ ਬਾਤਾਂ ਕਹਿ ਸਕਦੇ ਆਪਾਂ, ਵਾਤਾਵਰਨ ਪ੍ਰੇਮੀਆਂ ਲਈ ਸਭ ਤੋਂ ਸਿਰੇ ਦੀ ਚੀਜ਼ ਹੈ।
ਵਾਤਾਵਰਨ ਪ੍ਰੇਮੀਆਂ
ਤੇ ਕਮੈਂਟ ਕਰ ਦਿਆ ਕਰੋ ਕਿੱਥੋਂ ਕਿੱਥੋਂ ਜੁੜੀ ਹੈ ਸੰਗਤ, ਜਾਂਦੇ ਜਾਂਦੇ ਲਾਈਕ ਮਾਰ ਦਿਆ ਕਰੋ, ਆਉਂਦੇ ਆਉਂਦੇ ਸ਼ੇਅਰ ਕਰ ਦਿਆ ਕਰੋ।
ਤਾਂ ਦਿਖਾ ਦੇ ਮਾੜਾ। ਡਰਾਈਵਰ ਸਾਡਾ ਬਹੁਤ ਸਾਰਾ
ਤੇ ਆਹ ਡਰਾਈਵਰ ਆਪਣਾ ਨਵਾਂ ਰੱਖਿਆ ਹੈ, ਸਪੈਸ਼ਲ ਵਲੋਗਿੰਗ ਲਈ ਰੱਖਿਆ ਇਹਨੂੰ ਮੈਂ, ਕਿਉਂਕਿ ਆਪਾਂ ਗੱਡੀ ਚਲਾਉਣ ਵੇਲੇ ਆਪ ਡਰਾਈਵ ਨਹੀਂ ਕਰਦੇ, ਤੇ ਤਾਂ ਕਰਕੇ ਇਹਨੂੰ ਨਾਲ ਰੱਖਿਆ ਹੋਇਆ ਹੈ।
ਗੱਡੀ ਬਹੁਤ ਸੋਹਣੀ ਚਲਾਉਂਦਾ।
ਬਾਕੀ
ਇਹ ਸ਼ਹੀਦ ਭਾਈ ਸੰਦੀਪ ਸਿੰਘ ਦਾ ਬੁੱਤ ਆ, ਕੱਲਾ ਫੌਜੀ ਚੌਂਕ ਨਾ ਕਰਿਆ ਕਰੋ।
ਹਾਂ, ਬਠਿੰਡੇ ਵਾਲੇ ਬਹੁਤ ਜਾਣਕਾਰੀ ਹੈ ਇਹਨੂੰ। ਬੀਕਾਨੇਰ ਬਾਈ, ਬੀਕਾਨੇਰ ਤੋਂ ਜੁੜਿਆ ਆਪਣਾ ਯੁਰਤ। ਵਾਹ ਬਾਈ ਯੁਰਤ, ਵਾਕਈ ਅਣਖ ਵਾਂਗੂ ਤੂੰ ਵੀ ਪੇਜ ਦਾ ਨਾਮ ਬਹੁਤ ਵਧੀਆ ਰੱਖਿਆ ਜੁਰਤ।
ਆਹ ਸਾਹਮਣੇ ਟ੍ਰੇਨ ਦੀ ਜਿਹੜੀ ਪਹਿਲੀ ਲਾਈਨ ਆ, ਇਹ ਬੀਕਾਨੇਰ ਹੀ ਜਾਂਦੀ ਹੈ ਜਦੋਂ ਆਪਾਂ ਇਧਰੋਂ ਜਾਵਾਂਗੇ।
ਇੱਧਰ ਹੀ ਲੈਣਾ ਜਿਹੜੀ,
ਹਾਂ, ਜਿਹੜੀ ਆਪਣੀ ਦਿਲ ਦੇ ਕਰੀਬ ਆ, ਜਿਹੜੀ ਤੂੰ ਦਿਲ ਦੇ ਨੇੜੇ ਆ, ਤਾਈਓ
ਠੀਕ ਹੈ। ਤੇ ਬਾਈ ਨੇ ਪੇਜ ਦਾ ਨਾਮ ਬਹੁਤ ਸੋਹਣਾ ਰੱਖਿਆ ਉਹਦੇ ਚੈਨਲ ਦਾ ਜੁਰਤ।
ਜ਼ਰੂਰਤ ਚਾਹੀਦੀ ਜੰਗ ਜ਼ਿੰਦਗੀ ਦੀ ਜਿੱਤਣੇ ਨਾ।
ਤੇ ਜਿਵੇਂ ਆਪਾਂ ਲਿਖਿਆ ਅਣਖ ਪੰਜਾਬੀ ਚ, ਜੁਰਤ ਉਰਦੂ ਚ ਤੇ ਇੰਗਲਿਸ਼ ਚ ਲਿਖਿਆ, ਉਹਨੇ ਵੀ ਸੇਮ ਉਵੇਂ ਹੀ ਲਿਖਿਆ ਹੋਇਆ।
ਆਹ ਦਿਖਾ ਪੁਰਾਣੀਆਂ ਬਿਲਡਿੰਗ,
ਤੇ
ਜਿਹੜੇ ਰੇਲਵੇ ਦੇ ਵਿੱਚ ਥੋੜੇ ਜਿਹੇ ਵੱਡੇ ਅਫਸਰ ਆ, ਉਹਨਾਂ ਖਾਤਰ ਇਹ ਬਿਲੇ ਬਣੇ ਸੀ ਉਸ ਟਾਈਮ।
ਵੇਲੇ ਹੈ ਨਾ, ਤੇ ਠੰਡੀ ਸੜਕ ਆਉਂਦੀ ਆ ਬਠਿੰਡੇ ਦੀ।
ਹਾਂ, ਇਹ ਹੈ ਠੰਡੀ ਸੜਕ ਅੰਗਰੇਜ਼ਾਂ ਨੇ ਬਣਾਈ ਸੀ। ਇਹਦੇ ਚਾਰ ਚੁਫੇਰੇ ਚਾਰ ਚੁਫੇਰੇ ਇਹਦੇ ਦਰਖਤ ਲੱਗੇ ਸੀਗੇ ਉਦੋਂ, ਆ ਰੇਲਵੇ ਵਾਲੇ ਅਫਸਰ ਅੰਗਰੇਜ਼ਾਂ ਨੇ ਬਣਾਈ ਸੀ।
ਇਹਨੂੰ ਠੰਡੀ ਸੜਕ ਕਿਉਂ ਕਿਹਾ ਜਾਂਦਾ? ਅੱਛਾ ਠੀਕ,
ਉਹ ਦੇਖ ਵੱਡੇ ਵੱਡੇ ਨਿੰਮ, ਚਾਲੀ ਚਾਲੀ ਪੰਜਾਹ ਪੰਜਾਹ ਸਾਲ ਪੁਰਾਣੇ।
ਪੁਰਾਣੇ ਨਿੰਮ ਹੈ ਨਾ।
ਹੂੰ
ਰੇਲਵੇ 'ਚ ਦਰਖਤ ਦੇ ਬਹੁਤ ਸਖਤਾਈ ਹੁੰਦੀ ਹੈ।
ਜੇ ਬਾਹਲਾ ਕਹਿਣਾ ਤਾਂ ਇੱਥੇ ਖੜ ਕੇ ਦਿਖਾ ਦੇ ਮਾੜਾ ਉੱਧਰ।
ਮਿੱਤਰਾ ਚੱਲ ਕੋਈ ਗੱਲ ਨਹੀਂ।
ਆਹ ਦੇਖ ਇੱਧਰ ਨਿੰਮ ਕਿੱਡਾ ਵੱਡਾ।
ਹੂੰ
ਇਹ ਇਹ ਸਾਰੇ ਏਰੀਆ ਨੂੰ ਠੰਡੀ ਸੜਕ ਕਹਿੰਦੇ ਆ। ਇੱਥੇ ਇਹਨਾਂ ਦਾ ਛੋਟਾ ਜਿਹਾ ਵਾਟਰ ਬਾਕਸ ਵੀ ਬਣਿਆ ਇਹਦੇ ਬੈਕ ਸਾਈਡ, ਦੋ ਡੱਗੀਆਂ ਜਿਹਦੇ ਚ ਅੱਜ ਕੱਲ ਨਗਰ ਨਰਗ ਨਿਗਮ ਵਾਲੇ ਉਹ ਸਿੱਟਦੇ ਆ ਕੂੜਾ।
ਠੀਕ ਹੈ। ਤੇ ਆਪਾਂ ਜਿਹੜਾ ਡਰਾਈਵਰ ਰੱਖਿਆ ਇਹਨੂੰ ਜਾਣਕਾਰੀ ਬਹੁਤ ਹੈ ਬਠਿੰਡੇ ਬਾਰੇ। ਪੂਰਾ
ਹਾਂ, ਉਹ ਡੱਗੀਆਂ ਪਾਣੀ ਵਾਲਿਆਂ ਨੂੰ ਕੂੜਾਦਾਨ ਬਣਾ ਦਿੰਦੇ ਆ ਨਰਕ ਨਿਗਮ ਵਾਲਿਆਂ ਨੇ।
ਜੇਕੇ ਜੋੜ ਬਠਿੰਡਾ ਵੀਰੇ, ਬਠਿੰਡਾ।
ਆਹ ਆਹ ਛੋਟੀ ਜੀ
ਅੱਜ ਬਠਿੰਡੇ ਆਏ ਹੋਏ ਸੀਗੇ।
ਇਹ ਸੋਹਣੀਆਂ ਲੱਗਦੀਆਂ ਮੰਨ ਲਓ ਚੀਜ਼ਾਂ।
ਹਾਂ
ਤੇ ਆਪਾਂ ਇਸ ਵੇਲੇ ਪਿੰਡਾਂ ਨੂੰ ਚੱਲ ਪੈਂਦੇ ਆ ਤੇ ਸ਼ਾਮ ਨੂੰ ਘੁੰਮਣਾ ਹੋਵੇ ਸ਼ਹਿਰ ਬਠਿੰਡਾ ਕੋਈ ਮਾੜਾ ਨਹੀਂ ਹੈਗਾ।
ਹਾਂ, ਆਹ ਗਰਾਊਂਡ ਆ ਗਿਆ ਨਾ, ਫੁੱਟਬਾਲ ਗਰਾਊਂਡ।
ਐ ਓਲਾ ਓਲਾ ਵਾਲਾ ਬਾਈ ਆਉਂਦਾ ਓਲਾ। ਆ ਆ ਸੀ ਜਿਵੇਂ ਭਾਵੇਂ ਬੰਦ ਪਿਆ।
ਹਾਂ,
ਸਰਦਈ ਠੰਡੀ ਮਿੱਠੀ।
ਹੂੰ ਇਹਨਾਂ ਕਹ ਦੇ ਦਿਓ ਸਾਨੂੰ ਦਸ ਪੰਦਰਾਂ ਲੱਖ ਚ ਯਾਰ।
ਤੇ ਖਾਲਸਾ ਠੰਡੀ ਮਿੱਠੀ ਸਰਦਈ।
ਸਰਦੀ ਪੀਣੀ ਆ
ਤੇ
ਹੈਂ?
ਨਹੀਂ ਨਹੀਂ,
ਨਹੀਂ ਨਹੀਂ, ਅੱਜ ਨਾ ਗਲ ਜਾ ਫੜਿਆ ਹੋਇਆ ਥੋੜਾ ਜਿਹਾ।
ਆ ਦੇਖ, ਆ ਕਿੰਨੇ ਆ ਆ ਦੇਖ, ਰੇਲਵੇ ਇੰਸਟੀਚਿਊਟ ਆਫ ਬਠਿੰਡਾ। ਜਾ ਦੇ ਇੱਧਰ ਹੀ ਸਾਈਡ ਨਾ,
ਇਹ ਹਰਦੀਪ, ਇਹ ਐਸਾ ਨਾਲ ਬਣੇ ਹੁੰਦੇ ਆ ਵੀ ਠੰਡ 'ਚ ਗਰਮ ਰਹਿੰਦੇ ਆ ਤੇ ਗਰਮੀਆਂ 'ਚ ਠੰਡੇ ਰਹਿੰਦੇ ਆ।
ਚਾਰ ਚੁਫੇਰੇ ਦਰਖਤ ਤੇ ਕੋਈ ਹੈ ਨਹੀਂ, ਖਹਿ ਖਹਿ ਨਹੀਂ ਹਨਾ।
ਇਹ ਇਸ ਹਿਸਾਬ ਦੀਆਂ ਬਿਲਡਿੰਗ ਤਿਆਰ ਕੀਤੀ ਹੁੰਦੀ ਹੈ।
ਆਹ ਦੇਖ ਰੰਗ ਕਰੀ ਜਾਂਦਾ,
ਇਹ ਬਣਾ ਇਹਨਾਂ ਦਾ ਅੰਗਰੇਜ਼ਾਂ ਦਾ ਦਿਮਾਗ ਬਹੁਤ ਸੀ, ਉਹਨਾਂ ਨੇ ਜੋ ਬਣਾਇਆ ਨਾ ਇਹ ਇਹ ਇਸ ਹਿਸਾਬ ਨਾਲ ਬਣਾਏ ਆ ਵੀ ਸਰਦੀਆਂ 'ਚ ਗਰਮ ਰਹਿਣ ਤੇ ਗਰਮੀਆਂ 'ਚ ਠੰਡੇ ਰਹਿਣ।
ਗਰਮ ਹੈ ਸਰਦ ਰਹਿਣ।
ਇਹੋ ਜਿਹਾ ਕਿਹੜਾ ਮਸਾਲਾ ਵਰਤਿਆ ਉਹਨਾਂ ਨੇ?
ਮਸਾਲਾ ਇਹ ਚੂਨੇ 'ਚ ਬਣਾਏ ਹੋਏ ਆ ਵੀਰੇ।
ਅੱਛਾ, ਚੂਨੇ ਚ ਬਣੇ ਹੋਏ ਆ।
ਇੱਟ ਇਹਨਾਂ 'ਚ ਪੁਰਾਣੀ ਇੱਟ ਲੱਗੀ, ਤੂੰ ਕਿ ਪੱਟ ਕੇ ਦੇਖੀ ਤੇ ਵਿਚਾਲੇ ਨਾ ਜਗ੍ਹਾ ਹੁੰਦੀ ਹੈ।
ਹਾਂ, ਅੱਛਾ।
ਜਿਵੇਂ ਆਪਾਂ ਕਹਿ ਦਿੰਦੇ ਆ ਕੋਈ ਕੰਮ ਪੱਕਾ ਕਰਕੇ ਵੀ ਆਹ ਲਾਤੀ ਚੂਨੇ ਚਿੱਟ, ਉਹ
ਇਹ
ਹਾਂ, ਆਓ ਜੀ, ਜਰੂਰ ਮਾਰੋ ਗੇੜਾ, ਜਰੂਰ
ਆ।
ਇੱਕ
ਆਹ ਸੜਕ ਹੋਰ ਠੰਡੀ ਕਰਦੀ।
ਦੱਸਿਓ ਜਦੋਂ ਬਠਿੰਡੇ ਪਹੁੰਚੇ। ਆ ਚਰਚ ਆ ਗਈ ਬਠਿੰਡੇ ਦੀ ਪੁਰਾਣੀ,
ਸਾਰੇ ਧਰਮਾਂ ਦਾ ਸਤਿਕਾਰ ਕਰਦੇ ਅਸੀਂ।
ਤੇ ਇਹ ਤੁਸੀਂ ਦੇਖ ਸਕਦੇ ਹੋ ਚਰਚ। ਤਾਂ ਹੀ ਰੱਖ, ਤਾਂ ਹੀ ਰੱਖ ਸੀਸਾ
ਉਹਨਾਂ ਨੇ ਉੱਤਰ ਦਿੱਤਾ ਪ੍ਰਭੂ ਯੀਸ਼ੂ ਮਸੀਹ ਉੱਤੇ।
ਉਹਦਾ ਕਮਲਾ। ਹਾਂ, ਸੋ ਮਿੱਤਰੋ, ਕਮੈਂਟ ਜ਼ਰੂਰ ਕਰਿਆ ਕਰੋ, ਲਾਈਵ ਤੇ ਆਉਣੇ ਹੋ, ਧੰਨਵਾਦ ਆ ਤੁਹਾਡਾ।
ਹੁਣ ਜਿਵੇਂ ਆਪਣੇ ਅੱਗੇ ਟੋਆ ਆ ਦੇਖਿਆ, ਆਪਾਂ ਟੋਏ ਦੇ ਵਿੱਚ ਦੀ ਟਪਾਈ ਆ। ਜੇ ਆਪਾਂ ਇੱਧਰ ਕਰ ਲੈਂਦੇ ਤਾਂ ਆਪਣੇ ਠਹਿਕੇ ਹੋ ਜਾਂਦੇ, ਨਾਲੇ ਆਪਣਾ ਬੈਂਪਰ ਜਾਂਦਾ, ਨਾਲੇ ਗਾਂਹ ਵਾਲੇ।
ਆਪਾਂ ਗੱਲ ਚੂਨੇ ਦੀ ਕਰ ਰਹੇ ਸੀ। ਚੂਨੇ ਦੇ ਵਿੱਚ ਮਤਲਬ ਕਿ ਅਹ, ਜਿਵੇਂ ਕਿ ਕੋਈ ਛੋਟੇ ਜਾਨਵਰ ਹੁੰਦੇ ਆ ਨਾ, ਉਹ ਵੀ ਘੱਟ ਖੁੱਡ ਬਣਾਉਂਦੇ ਆ ਨਾ, ਕਿ ਐਵੇਂ ਕਹਿੰਦੇ ਆ।
ਹੂੰ ਹਾਂ ਬਿਲਕੁਲ।
ਉਹ ਚੂਨਾ ਇੱਕ ਆਇਆ ਜਿਹੜੇ ਹੁਣ ਜੇ ਸੂਖਮ ਜੀਵ ਹੁੰਦੇ ਆ, ਉਹ ਨਹੀਂ ਉਹ ਚ ਬਣਦੇ, ਬਿਮਾਰੀਆਂ ਘੱਟ ਲੱਗਦੀਆਂ।
ਹਾਂ, ਅੱਛਾ, ਬਿਮਾਰੀਆਂ ਘੱਟ ਲੱਗਦੀਆਂ।
ਆਹ ਦਰਖਤ ਕਿੰਨਾ ਸੋਹਣਾ ਦੇਖ ਲੈ।
ਹਾਂ, ਆ ਦੇਖੋ, ਆਹ ਪੁਰਾਣਾ ਦਰਖਤ ਰੱਖਿਆ ਹੋਇਆ, ਕਿੰਨਾ ਸੋਹਣਾ ਇਹ।
ਆਪਣੇ ਹੁੰਦਾ ਹੁਣ ਉਹਨੂੰ ਖਾ ਜਾਂਦੇ ਵੜ ਵੜ ਕੇ।
ਇਹਨੂੰ ਵੱਢ ਕੇ ਲੈ ਜਾਂਦੇ ਹੁਣ ਤਾਂ ਇਹ।
ਫੋਟੋ ਖਿੱਚਣ ਵਾਲੀ ਹੋਊਗੀ ਇਹਦੀ।
ਮੈਂ ਉਸੇ ਗਲਤੀ ਆ ਰਿਹਾ ਸੀ ਵੀ ਬਿਮਾਰੀਆਂ ਨੂੰ ਰੋ- ਰੋਕਦਾ ਨਾ ਇਹ, ਰੋਕਥਾਮ ਲਈ ਵੀ ਇਹਨਾਂ ਦੀ ਸੋਚ ਸੀ ਜਿਹੜੀ ਅੰਗਰੇਜ਼ਾਂ ਦੀ ਵੀ ਇਸ ਚੀਜ਼ ਨੂੰ ਲੈ ਕੇ ਚੱਲਦੇ ਸੀ ਨਾ।
ਖਿੱਚਿਆ ਫੋਟੋ ਰੋਕ ਕੇ। ਹਾਂ, ਤੇ ਹੋਰ ਮੈਂ ਕੀ ਆਖੀ ਆ, ਬਿਲਡਿੰਗ ਐਸਾ ਨਾਲ ਤਿਆਰ ਕਰਦੇ ਸੀ ਵੀ ਇੱਕ ਤਾਂ ਉਹ ਚ ਜਿਵੇਂ ਕਿਰਲੀਆਂ ਵਗੈਰਾ ਤਿਆਰ ਨਹੀਂ ਹੁੰਦੀਆਂ ਕੰਧ 'ਚ, ਕੋਈ ਦੂਜੇ ਜਿਹੜੇ ਹੋਰ ਜਨੌਰ ਆ, ਜਿਵੇਂ ਆਪਾਂ ਕੋਕਰੇਚ ਕਹਿ ਦਿੰਦੇ ਆ, ਕੀੜੇ, ਉਹ ਨਹੀਂ ਹੁੰਦੇ ਸੀਗੇ।
ਹਾਂ ਹਾਂ ਹਾਂ। ਇੱਕ ਤੁਹਾਡੇ ਦੋਨੇ ਚੈਨਲਾਂ ਦੇ ਮਾਧਿਅਮ ਰਾਹੀਂ ਮੈਂ ਪੁੱਛ ਰਿਹਾ ਬਈ, ਜਿਹੜਾ ਇਹ ਅਹ, ਆਪਾਂ ਕਹਿ ਕਹਿ ਦਿੰਦੇ ਆ ਵੀ ਜਿਹੜਾ ਵਾਸਤੂ ਸ਼ਾਸਤਰ ਨਾਲ ਮਕਾਨ ਬਣਾਉਂਦੇ ਆ ਨਾ,
ਹਾਂ,
ਹੂੰ
ਵੀ ਉਹ ਇੱਕ ਸਾਇੰਸ ਆ ਕਿ ਇੱਕ ਵਹਿਮ ਭਰਮ ਆ ਯਾਰ? ਇਹਦੇ ਬਾਰੇ ਵੀ ਜਾਣਨਾ ਪਾਓ
ਉਹ ਵਹਿਮ ਭਰਮ ਹੀ ਹੈ ਮੇਰੇ ਹਿਸਾਬ ਨਾਲ ਤਾਂ।
ਤੁਸੀਂ।
ਬਾਕੀ
ਜੇ ਕੋਈ ਸਾਇੰਸ ਹੋ, ਸਾਇੰਸ ਥੋੜੀ ਬਹੁਤ ਹੋਊਗੀ ਵੀ ਤਾਂ ਪੈਸੇ ਲੈਣ ਵਾਲਿਆਂ ਨੇ ਆਪਾਂ ਨੂੰ ਡਰਾ ਕੇ ਉਹ ਗੱਲਾਂ ਦੱਸਣੀਆਂ ਨੇ, ਜਾਂ ਤਾਂ ਉਹ ਆਪ ਬੰਦਾ ਆਪ ਉਹ ਕਰ ਲੇ।
ਜੀ ਹਰਦੀਪ ਜੀ। ਹਾਂ, ਵੈਰੀ ਗੁੱਡ। ਹਾਂ,
ਜਿਹੜੀ ਮੁੱਕਦੀ ਗੱਲ ਇਹ ਆ,
ਨਹੀਂ ਹੈ ਤਾਂ ਕਿ ਦੱਸਣ ਦੇ ਮੁਤਾਬਕ ਹੈ ਤਾਂ ਸਾਇੰਸ ਸੀ ਇੱਕ, ਪਰ
ਤੇ
ਜਿਹੜਾ ਜਿਹੜਾ
ਇਹਨੂੰ ਇੱਕ ਅੰਧ ਵਿਸ਼ਵਾਸ ਬਣਾਤਾ।
ਇੱਧਰ ਆ ਗਿਆ ਜੀ ਗੁਰਦੁਆਰਾ ਸਾਹਿਬ ਆ ਗਿਆ ਰੇਲਵੇ ਦਾ ਸਤਸੰਗ ਸਾਹਿਬ ਆ।
ਹਾਂ ਗੁਰਦੁਆਰਾ ਆਇਆ ਸੀ, ਚਰਚ ਵੀ ਆ ਗਈ ਸੀ, ਸਾਰਾ ਕੁਝ ਇਕੱਠਾ।
ਸਾਰੇ ਧਰਮ ਜਿਹੜੇ ਸਰਕਾਰੀ ਕੋਈ ਵੀ ਚੀਜ਼ ਆ, ਉੱਥੇ ਸਾਰੇ ਧਰਮ ਸਰਬ ਧਰਮ ਸਥਾਨ ਬਣਾਏ ਹੁੰਦੇ ਆ।
ਇਹ ਸਵਰਾਜ ਸਿੰਘ ਡਾਕਟਰ ਸਾਹਿਬ ਜੀ, ਜਿਹੜੀ ਮੁੱਕਦੀ ਗੱਲ ਇਹ ਆ ਵੀ ਜਿਹੜੇ ਘਰਾਂ ਦੇ ਡਿਜ਼ਾਈਨ ਹੁਣ ਚੱਲਦੇ ਆ, ਛੱਤਾਂ ਚੌਰਸ, ਉਹ ਮਤਲਬ ਇਸ ਤਰੀਕੇ ਦਾ ਸਟਰਕਚਰ ਬਣਾਦਾ ਪਹਿਲਾਂ ਜਿਹਨੇ ਵੀ ਦੋ ਸੌ, ਚਾਰ ਸੌ, ਪੰਜ ਸੌ ਸਾਲ ਪਹਿਲਾਂ, ਹਜ਼ਾਰ ਸਾਲ ਪਹਿਲਾਂ।
ਹਾਂ ਬਿਲਕੁਲ। ਹਾਂ ਹਾਂ। ਅੱਛਾ, ਇੱਕ ਮਿੰਟ। ਹੈਲੋ। ਹਾਂ, ਬਠਿੰਡੇ ਨਾ ਉੱਥੇ ਆ ਗਏ ਸੀ ਉਹ ਪਾਸੇ ਸੀ। ਅੱਛਾ, ਵੀਡੀਓ ਵੀਡੀਓ ਬਣਾ ਲਾ ਫਿਰ। ਲੰਘ ਕੇ ਗਏ
ਯਾਤਰਾ ਵਾਲੀ ਗੱਡੀ ਹੈ ਕੋਈ।
ਤੇ ਆਈ ਤੇ ਵੀਡੀਓ ਬਣਾ ਲਈ ਤੀਹ ਚਾਲੀ ਸਕਿੰਟਾਂ ਦੀ।
ਉਹ ਉਹ ਦੇਖੋ ਕਿੰਨਾ ਘੈਂਟ ਇਹ, ਮੈਂ ਪਹਿਲਾਂ ਵੀ ਬੱਸ ਤੇ ਆਉਣ ਵੇਲੇ ਦੇਖਦਾ ਰਿਹਾ।
ਹੂੰ
ਅੱਛਾ, ਠੀਕ।
ਉਹ
ਪੁਰਾਣੀ ਬਿਲਡਿੰਗ ਆ, ਉੱਤੇ ਰੋਸ਼ਨਦਾਨ ਆ ਸਾਰੇ, ਚਿਮਨੀਆਂ ਵਿੱਚ ਜਿਵੇਂ ਆਪਾਂ ਲਾਉਂਦੇ ਸੀਗੇ।
ਹਾਂ, ਉਹ ਦੇਖੋ ਕਿੰਨਾ ਘੈਂਟ ਬਣੇ, ਉੱਥੇ ਖੜ ਕੇ ਖਿੱਚਣੀਆਂ।
ਹਾਂ ਬਸ ਬਸ, ਸਰਕਾਰੀ ਜਗ੍ਹਾ ਦੀ ਫੋਟੋ ਨਹੀਂ ਖਿੱਚੀ ਜ਼ਿਆਦਾ।
ਉਹ ਹਾਂ, ਅਠਾਰਾਂ ਅਠਾਰਾਂ ਸੌ ਨੜਿਨਵੇਂ ਚੱਲੀ ਜਾਂਦਾ ਲਾਈਵ।
ਅਠਾਰਾਂ ਸੌ ਨੜਿਨਵੇਂ ਦਾ ਬਣਿਆ ਹੋਇਆ ਨਾ ਉਹ।
ਹਾਂ ਹਾਂ, ਚੱਲੀ ਜਾਂਦਾ।
ਤੇ ਮੁੱਕ ਦੀ ਗੱਲ ਇਹ ਸੀਗੀ ਵੀ ਜਿਹੜਾ ਚੌਰਸ ਸਟਰਕਚਰ ਹੁਣ ਚੱਲੇ ਆ, ਵੀ ਇਹ ਆਪਣੀ ਮਤਲਬ ਸੋਚ ਤੇ ਤੇ ਆਪਣੇ ਜਿਹੜਾ ਦਿਮਾਗੀ ਸੰਤੁਲਨ ਆ, ਸੈਂਸ ਵਗੈਰਾ ਹੈਗੀ ਜਿਹੜੀ, ਉਹਨੂੰ ਉਹਦੇ ਤੇ ਪ੍ਰਭਾਵ ਪਾਉਂਦੇ ਆ।
ਹਾਂ ਹਾਂ ਹਾਂ। ਹੂੰ। ਅੱਛਾ।
ਪਹਿਲਾਂ ਜਿਹੜੀਆਂ ਬਿਲਡਿੰਗਾਂ ਹੁੰਦੀਆਂ ਸੀ, ਉਹਨਾਂ ਦੇ ਉੱਚਾ ਗੁੰਬਦ ਕੱਢਿਆ ਹੁੰਦਾ ਸੀ, ਗੁੰਬਦ ਕਹਿੰਦੇ ਜਿਵੇਂ ਆਪਣੇ ਜਿਵੇਂ ਗੁਰਦੁਆਰਾ ਸਾਹਿਬ ਚ ਹੁੰਦਾ ਆਪਣੇ
ਹਾਂ
ਗੋਲਾਈ ਦਿੱਤੀ ਹੁੰਦੀ ਤਾਂ ਜਾ ਕੇ।
ਗਲਾਈ, ਹਾਂ ਮਤਲਬ ਗਲਾਈ ਦਿੱਤੀ ਹੁੰਦੀ ਸੀ। ਜਾਂ ਬਾਹਰਲੇ ਦੇਸ਼ਾਂ 'ਚ ਵੀ ਜਿਹੜੀਆਂ ਬਿਲਡਿੰਗਾਂ ਬਣੀਆਂ ਜਰਮਨ ਜਰਮਨ 'ਚ, ਉੱਪਰ ਉਹ ਤਿੱਖੀਆਂ ਜਿਹੀਆਂ ਕਰ ਦਿੰਦੇ, ਬਰਫ਼ ਨਾ ਪਵੇ,
ਹਾਂ ਹਾਂ। ਅੱਛਾ, ਇੱਕ ਪਾਣੀ ਤਾਂ ਮਤਲਬ ਇੱਕ ਖੜਦਾ ਨਹੀਂ ਉਹਦੇ ਤੇ।
ਪਾਣੀ ਵੀ ਨਹੀਂ ਖੜਦਾ। ਉਹ ਮਤਲਬ ਕਹਿਣ ਦਾ ਸਿਸਟਮ ਆਏ ਆ ਵੀ ਸੋਚ ਆ ਲਾ ਲਾ ਜਾਂ ਜਿਹੜੀ ਵੀ ਚੀਜ਼ ਆ, ਉੱਪਰ ਨੂੰ ਆਪਾਂ ਉੱਠਦੇ ਆਂਗੇ ਤੇ ਜਿਹੜੀਆਂ ਆਪਾਂ ਚੀਜ਼ਾਂ ਦੇਖਦੇ ਆ ਮੰਨ ਲਓ, ਜਾਂ ਆਪਣਾ ਸਿਰ ਉੱਪਰੋਂ ਜਿਵੇਂ ਛੋਟਾ ਜਿਹਾ ਲਾ ਲਓ ਜਾਂ ਕਿਵੇਂ ਲਾ ਲਓ,
ਹਾਂ ਹਾਂ। ਹੂੰ।
ਆਹ ਨਵੇਂ ਕੁਆਟਰ ਬਣ ਰਹੇ ਨਾ।
ਹਾਂ ਵੀ ਉਹ ਚੀਜ਼ ਉਹ ਉਵੇਂ ਹੀ ਆਪਣੇ ਜਿਹੜਾ ਚੌਰਸ ਚੀਜ਼ ਨੂੰ ਦੇਖਾਂਗੇ ਆਪਾਂ ਤੇ ਆਪਣੇ ਦਿਮਾਗ ਤੇ ਕੋਈ ਸੋਚਣ ਸ਼ਕਤੀ ਜਾਂ ਉਹ ਚੀਜ਼ਾਂ ਤੇ ਕੈਮੀਕਲ ਜਿਹੇ ਜਿਹੇ ਬਣਦੇ ਆ, ਹਾਂ ਉਹ ਚੀਜ਼ ਤੇ ਅਸਰ ਪਾਉਂਦਾ।
ਬਿਲਕੁਲ।
ਇਹ ਖੋਜ ਹੋਈ ਆ ਤੇ ਜਿਹੜੇ ਗੁੰਬਦ ਵਾਲੇ ਘਰ ਸੀਗੇ ਪਹਿਲਾਂ, ਉਹਨਾਂ ਨੂੰ ਦੇਖ ਕੇ ਬੰਦਿਆਂ ਨੂੰ ਕ੍ਰੀਏਟੀਵਿਟੀ ਜਾਂ ਉਹ ਚੀਜ਼ਾਂ ਕੋਈ ਨਵੀਂ ਚੀਜ਼ ਬਣਾਉਣੀ ਉਹ ਉਹਨਾਂ ਦੇ ਦਿਮਾਗ 'ਚ ਆਉਂਦੀਆਂ ਸੀ।
ਹੂੰ। ਅੱਛਾ। ਹੂੰ
ਤੇ ਹੁਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਚੌਰਸ, ਇਹ ਚੌਰਸ ਕਮਰਿਆਂ 'ਚ ਦੇਖ ਕੇ ਸੋਚਣ ਸ਼ਕਤੀ ਜਾਂ ਹੋਰ ਚੀਜ਼ਾਂ ਕੋਈ ਲਾ ਲਓ ਜਿਹਨਾਂ ਨੂੰ ਵੱਧ ਡਿਟੇਲ 'ਚ ਪਤਾ ਵੀ ਉਹਦਾ ਅਸਰ ਪੈਂਦਾ।
ਹੂੰ ਹੂੰ ਹੂੰ। ਅੱਛਾ।
ਵੀ ਹੁਣ ਵਾਲਾ ਜਿਹੜੀਆਂ ਬਿਲਡਿੰਗਾਂ ਤਾਂ ਹੀ ਸਾਰੀ ਦੁਨੀਆ 'ਚ ਇੱਕੋ ਜਿਹੀਆਂ ਦੱਬੀ ਤੁਰੇ ਆਉਂਦੇ ਆ ਵੀ ਲੋਕ ਕਮਲੇ ਰਮਲੇ ਜਿਹੇ ਬਣ ਕੇ ਰਹਿਣ, ਕੋਈ ਸਰਕਾਰਾਂ ਤੋਂ ਹੱਕ ਨਾ ਮੰਗੇ, ਸਹੂਲਤਾਂ ਨਾ ਮੰਗੇ, ਕਿਤੇ ਗਲੀ ਨਾਲੀ ਖਰਾਬ ਆ, ਸੜਕ ਖਰਾਬ ਆ,
ਹੂੰ ਹੂੰ। ਬਿਲਕੁਲ। ਹੂੰ
ਤੇ ਤਾਂ ਕਰਕੇ ਆ। ਗੁੰਬਦ ਵਾਲਾ ਆਪਦਾ ਕੋਈ ਬਣਾ ਸਕਦਾ, ਉਹ ਅੱਡ ਅਲੱਗ ਗੱਲ ਆ ਵੀ ਉਹਨੂੰ ਦੇਖ ਕੇ ਬੰਦੇ ਨੂੰ ਕੋਈ ਨਵੀਂ ਊਰਜਾ ਜਾਂ ਉਹ ਮਹਿਸੂਸ ਹੁੰਦੀ ਚੀਜ਼।
ਹੂੰ। ਤੇ
ਐਂ ਆ ਗੱਲ ਜ਼ਿਆਦਾ ਡਿਟੇਲ ਚ ਇਹਦੇ ਜੇ ਕੋਈ ਦਰਸ਼ਕ।
ਬਹੁਤ ਡੂੰਘੀ ਸੋਚ ਦਾ ਮਾਲਕ ਹੈ ਹਰਦੀਪ ਸਿੰਘ ਭੁੱਲਰ, ਨੇ ਵਿਚਾਰ ਸਾਂਝੇ ਕੀਤੇ ਆਪਣੇ ਨਾਲ।
ਕਿਸੇ ਦਿਨ ਆਪਾਂ ਡੂੰਘੀ ਵਿਚਾਰ ਕਰਾਂਗੇ ਬਹਿ ਕੇ ਮੋਟਰ ਤੇ, ਜੇ ਕਿਤੇ ਸਬੱਬੀ ਕਿਤੇ ਬੈਠਾਂਗੇ ਕਿਸੇ ਵੇਲੇ ਹਨਾ, ਤੇ ਦੋਸਤੋ ਅਸੀਂ ਬੈਠਾਂਗੇ, ਦੂਸਰੇ ਲੋਟ ਨਾ ਸਮਝਿਓ, ਅਸੀਂ ਤਾਂ ਵੈਸ਼ਨੂੰ ਤੌਰ ਨਾਲ ਹੀ ਬਹਿੰਦੇ ਹੁੰਦੇ ਆ।
ਹਾਂ ਜਿੱਦੇ ਕਿਤੇ
ਕਿਤੇ ਤੁਸੀਂ ਕਹੋ ਵੀ ਮੋਟਰ ਤੇ, ਕਿਉਂ ਕਈ ਲੋਕ ਕਈ ਤਰੀਕਿਆਂ ਨਾਲ ਮੋਟਰਾਂ ਤੇ ਬਹਿੰਦੇ ਆ, ਮੋਟਰਾਂ ਬਦਨਾਮ ਕਰਦੇ, ਪਰ ਕਦੇ ਕਿਸੇ ਵੀਰ ਦਾ ਸਾਡੇ ਵਾਲੇ ਪਾਸੇ ਗੇੜਾ ਵੱਜੇ ਤਾਂ ਸਾਡੀ ਮੋਟਰ ਤੇ ਬਹਿ ਕੇ ਦੇਖੋ, ਤਾਂ ਤੁਹਾਨੂੰ ਪਤਾ ਲੱਗੂਗਾ ਵੀ ਅਸੀਂ ਮੋਟਰ ਤੇ ਕਿੱਦਾਂ ਬਹਿੰਦੇ ਆ।
ਮੋਟਰਾਂ ਨੂੰ ਬਦਨਾਮ ਕਰਤਾ ਲੋਕਾਂ ਨੇ। ਸਰਕਾਰੀ ਸਮਾਰਟ ਸਕੂਲ। ਹੁਣ ਆਪਾਂ ਇੱਧਰ ਕਰਤਾ ਖਾਲੀ
ਕਿਉਂਕਿ ਸਾਡੇ ਮੋਟਰਾਂ ਤੇ ਜਿਹੜਾ ਬੈਠਣਾ ਬੰਦਿਆਂ ਨੇ, ਇਹਨਾਂ ਨੇ ਅੱਕ ਥੱਕ ਕੇ ਬੈਠਣਾ ਬਈ, ਮੁੜਕੇ ਨਾਲ ਭਿੱਜ ਕੇ, ਉਵੇਂ ਨਹੀਂ ਵੀ ਚਿੱਟੇ ਜੇ ਪਾ ਲਏ ਹਨਾ ਤੇ ਮੂਹਰੇ ਮੇਜ਼ ਜਿਹਾ ਪਿਆ ਤੇ ਇੱਕੋ ਗਲਾਸ ਜੇ ਰੱਖ ਲਏ ਤੇ ਦੂਜਾ ਸਿਸਟਮ ਜਿਹਾ ਚਲਾਤਾ, ਉਵੇਂ ਮੋਟਰ ਤੇ ਬੈਠਣ ਦੀ ਗੱਲ ਨਹੀਂ ਅਸੀਂ ਕਰਦੇ। ਇਹ ਤਾਂ ਸਿੰਪਲੀ ਸਧਾਰਨ ਹੀ ਅੱਕ ਥੱਕ ਕੇ ਜਦੋਂ ਬਹਿੰਦੇ ਆ ਨਾ, ਉਦੋਂ ਫਿਰ ਗੱਲਾਂ ਦੀ ਕਿੱਥੋਂ ਆਉਂਦੀਆਂ, ਕਈਆਂ ਨੂੰ ਨੀਂਦ ਆਉਂਦੀ ਉੱਥੇ ਤੇ ਕਈਆਂ ਨੂੰ ਗੱਲਾਂ ਆਉਂਦੀਆਂ।
ਬਹੁਤ ਸੋਹਣੇ ਵਿਚਾਰ ਆ ਤੁਹਾਡੇ।
ਤੇ ਫੇਰ ਕਿਸੇ ਵੇਲੇ ਅਸੀਂ ਤਿੰਨੇ ਕਦੀ ਇਕੱਠੇ ਹੁੰਦੇ ਆ।
Mohan Lal Jhumba, ex chairman market committee Bathinda.
ਦਸ।
ਕਿੱਥੇ ਜਾ ਗਏ ਹੁਣ ਇਹ?
Mohan Lal ਝੁੰਬੇ ਕੋਲੇ ਆ ਗਏ।
ਆਪਾਂ ਬਾਦਲ ਵਾਲੀ ਰੋਡ ਤੇ ਚੜਾਂਗੇ,
ਮੁਲਤਾਨੀਆਂ ਨਹੀਂ ਆ ਗਏ ਨਾ ਨਾ ਇਹ ਰੋਡ ਕਿਹੜਾ ਆ ਗਿਆ? ਇਹ ਮੁਲਤਾਨੀ ਰੋਡ ਹੀ ਹੈ ਨਾ?
ਮੁਲਤਾਨੀਆਂ ਰੋਡ ਹੀ ਹੈ ਇਹ।
ਮੁਲਤਾਨੀ ਰੋਡ ਤੋਂ ਪਿੱਛੇ ਰਹਿ ਗਿਆ।
ਅੱਛਾ
ਇਹ ਮੰਦਿਰ ਨੂੰ ਜਾਂਦੀ ਹੈ ਗਲੀ,
ਅੱਛਾ,
ਰਿੰਗ ਰੋਡ ਤੇ ਚੜਾਂਗੇ ਆਪਾਂ।
ਓਕੇ। ਤੇ ਉਹ ਜਿਹੜਾ ਆਪਣਾ ਰਹਿਣ ਬਸੇਰਾ ਗਾ ਜਾਨਵਰ
ਉਹਦੇ ਬਸ
ਰਿੰਗ
ਪੰਛੀਆਂ ਦਾ,
ਉਧਰ ਹੀ ਆ, ਉਧਰ ਹੀ ਜਾਂਦੇ।
ਰੋਡ ਤੇ ਹੀ ਆ ਉਹ, ਰਿੰਗ ਰੋਡ ਤੇ ਹੀ ਆ ਉਹ। ਬਿਲਕੁਲ ਜੀ, ਜ਼ਰੂਰ ਆਓ ਬਠਿੰਡੇ। ਜਿੱਦੇ ਆਏ ਸਾਨੂੰ ਦੱਸਿਓ, ਅਸੀਂ ਘੁਮਾਉਣ ਖਾਤਰ ਤੁਹਾਨੂੰ ਗਾਈਡ ਦੇਵਾਂਗੇ। ਬਹੁਤ ਜਾਣਕਾਰੀ, ਉੱਘੀ ਜਾਣਕਾਰੀ ਬਠਿੰਡੇ ਬਾਰੇ ਰੱਖਦਾ ਹੈ ਤੇ ਤੁਹਾਨੂੰ ਆਪਾਂ ਬਠਿੰਡਾ ਘੁਮਾਵਾਂਗੇ ਜੀ। ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। ਹਰਦੀਪ, ਕਿੰਨਾ ਘੁੰਮਿਆ ਬਠਿੰਡਾ ਉਹ?
ਮੈਂ ਦੋ ਹਜ਼ਾਰ ਨੌ ਤੋਂ ਲੈ ਕੇ ਆਉਂਦਾ ਰਿਹਾ,
ਅੱਛਾ,
ਝੀਲਾਂ ਦੇ ਕਿੱਥੇ ਗਏ ਯਾਰ?
ਦਸ, ਗਿਆਰਾਂ, ਬਾਰਾਂ ਤੱਕ।
ਹੈਂ,
ਝੀਲਾਂ ਤਾਂ ਉਧਰ ਸੀ
ਉਰੇ ਆ ਕੇ ਝੀਲਾਂ ਤੇ ਜ਼ਿਆਦਾ ਆਈਆਂ।
ਆ ਇੱਥੋਂ ਰਿੰਗ ਰੋਡ ਤੋਂ ਸਿੱਧੇ ਇੱਧਰ ਹੋ ਜਾਂਗੇ।
ਹਾਂ,
ਹੋਰ ਕਿੱਥੇ ਆ?
ਸਿੱਧੀ। ਕਿੱਥੋਂ ਇੱਥੋਂ ਹੋਣਗੀਆਂ ਘੱਟੋ ਘੱਟ ਮੈਨੂੰ ਲੱਗਦਾ
ਕਿੰਨੀਆਂ
ਪੰਦਰਾਂ ਕਿਲੋਮੀਟਰ ਹੋਣੇ,
ਹੋਣਗੀਆਂ ਦਸ ਬਾਰਾਂ ਕਿਲੋਮੀਟਰ ਤਾਂ ਹੋਣਗੀਆਂ।
ਨਾ ਯਾਰ,
ਪੰਦਰਾਂ ਕਿਲੋਮੀਟਰ ਹੋਣੇ ਆ। ਝੀਲਾਂ ਦੇ ਕੀ ਹੈ ਯਾਰ, ਮੱਛਰ ਹੈ ਇਕੱਲਾ।
ਜਿਹੜਾ ਅਸੀਂ ਕੈਂਡੀ ਲੈ ਕੇ ਗਏ ਸੀ ਹਰਦੀਪ ਨੂੰ ਝੀਲਾਂ ਤੇ ਘੁੰਮਣ ਵਾਸਤੇ,
ਹੂੰ
ਕੀ
ਕੈਂਡੀ ਕੈਂਡੀ
ਜਾਨਵਰ ਸੀਗਾ ਆਪਣੇ ਕੋਲੇ, ਝੀਲਾਂ ਤੇ ਲੈ ਗਏ ਉੱਥੇ ਭਰਾਵਾ, ਜਵਾਕ ਜੇ ਭੱਜਣ ਡਰ ਡਰ ਤੋਂ ਸੰਗਲ ਪਾਇਆ ਉਹਦੇ, ਸਾਡੇ ਕੋਲੇ ਬਹਿ ਜਾ ਕਰਿਓ।
ਬੋਲੋ। ਲੋਕਾਂ ਦਾ ਉਧਰ ਜਿਹੜੇ ਝੀਲਾਂ ਦੇ ਦੇਖਣਾ ਇਹ ਉਧਰ ਘੱਟ ਸਾਦਾ, ਇੱਧਰ ਨੂੰ ਹੋ ਗਏ ਵੀ ਆ ਜਾਨਵਰ ਕਿਉਂ ਲਈ ਫਿਰਦੇ ਨੇ, ਤੇ ਰੋਬ ਵੀ ਬਾਹਲਾ ਸੀ ਬੁੱਲ ਮਾਸਟਰ ਦਾ।
ਜਾਨਵਰ ਬੜਾ ਤਗੜਾ ਲਈ ਫਿਰਦੇ ਆ।
ਹਾਈਟ ਵਾਲੀ ਸੀ ਉਹਦੀ। ਅੱਜ ਹੁਣ ਆਹ ਸੋਲਾਂ ਸੋਲਾਂ ਸਾਲਾਂ ਦੇ ਆ ਬੱਚੇ ਜਿਹੜੇ ਮੋਟਰਸਾਈਕਲ ਚਲਾ ਰਹੇ ਆ।
ਹੂੰ
ਪਹਿਲੇ ਪਿੱਛੇ ਲੰਘ ਦਾ ਕ੍ਰਿਕਟ ਖੇਡ ਕੇ ਆ ਰਹੇ ਵੱਡੇ ਬੱਚੇ ਹੈਂ।
ਇਹ ਆਪਣੇ ਮਲਤਾਨੀਆ ਰੋਡ ਵੀ ਬਹੁਤ ਅੱਗੇ ਆਏ ਆ, ਤਰੱਕੀ ਕੀਤੀ ਨੇ ਹਨਾ। ਪਹਿਲਾਂ ਜਮਾਂ ਸੁੰਨ ਸਰਾਂ ਹੁੰਦੀ ਸੀ ਇਸ ਪਾਸੇ।
ਬਿਲਕੁਲ।
ਹੁਣ ਮੈਨੂੰ ਇਹ ਲੱਗਦਾ ਉਹ ਗੱਡਿਆਂ ਦਾ ਚੌਂਕ ਦੇ ਉੱਥੇ ਜਾ ਕੇ ਨਿਕਲੂ ਰੋਡ ਨਾ ਇਹ, ਜਿਹੜਾ ਉੱਥੋਂ ਤੱਕ ਭਰ ਗਿਆ ਏਰੀਆ।
ਹੂੰ
ਵੱਡੇ ਵਾਲਾ ਚੌਂਕ ਕਿਹੜਾ, ਬਲਦ ਵਾਲਾ ਚੌਂਕ ਹੈ?
ਸੌਰੀ, ਬਲਦ ਦਾ ਚੌਂਕ ਉਹਨੇ ਬਾਹਰ ਗੱਡਾ ਕੀ ਕੱਲਾ ਹਾਲਾ
ਦਰਸ਼ਕ ਦਰਸ਼ਕ ਜੁੜਿਆ ਕੋਈ ਕਹਿ ਨਹੀਂ।
ਹਲ
ਅਕਸ਼ ਕੱਪੜਿਆਂ ਦਾ ਬਹੁਤ ਸੁੱਖ ਨਾ।
ਵੇਖ ਖਾਂਦਾ ਜਾਂਦਾ ਡੋਲੇ,
ਚੱਲ ਕਰਦੇ ਬੰਦ ਬਾਈ, ਹੁਣ ਤਾਂ ਲੋਕੇਸ਼ਨ ਪਹੁੰਚਣ ਵਾਲੀ ਆ।
ਪਹੁੰਚਣਾ ਆ। ਤੇ ਥੋੜ੍ਹਾ ਜਿਹਾ ਦਿਖਾਵਾਂਗੇ ਤੁਹਾਨੂੰ ਪਹਿਲਾਂ, ਫਿਰ ਆਪਾਂ ਉਹਦੀ ਸਪੈਸ਼ਲ ਵੀਡੀਓ ਇੱਕ ਤੁਹਾਡੇ ਲਈ ਸ਼ਾਮ ਤੱਕ ਅਪਲੋਡ ਕਰਾਂਗੇ, ਕੱਲ੍ਹ ਨੂੰ ਕਰਾਂਗੇ ਜਾਂ ਤੇ ਇੱਕ ਵਾਰੀ ਤੁਸੀਂ ਹਾਂ ਉਹ ਦਿਸ ਗਿਆ ਨਾ, ਤੁਹਾਨੂੰ ਦਿਖਾਉਣੇ ਆ ਜੀ ਇੱਕ ਨਵੀਂ ਚੀਜ਼ ਤੇ ਬਹੁਤ ਸੋਹਣਾ ਬਣਾਇਆ ਹੋਇਆ
ਉਹ
ਵੀਰੇ।
ਤੇ ਉਹਦੀ ਆਪਾਂ ਵੀਡੀਓ ਕਰਨ ਆਏ ਆ।
ਬਸ ਰੱਖ ਲੈ ਮੂਹਰੇ ਸਪੈਸ਼ਲ।
ਤੇ ਤਾਂ ਕਰਕੇ ਹੁਣ ਆਪਾਂ ਲਾਈਵ ਕੱਟਾਂਗੇ, ਥੋੜ੍ਹਾ ਤੁਹਾਨੂੰ ਦਿਖਾਵਾਂਗੇ ਜ਼ਰੂਰ ਲਾਈਵ 'ਚ ਵੀ ਕੀ ਚੀਜ਼ ਹੈ ਉਹ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਵੱਧ ਤੋਂ ਵੱਧ ਲਾਈਵ ਸ਼ੇਅਰ ਕਰ ਦਿਓ ਤੇ ਜਿੰਨੇ ਸੱਜਣ ਆ ਰਹੇ ਹੈ ਤੇ ਤੁਹਾਨੂੰ ਪੰਜ ਮਿੰਟ ਜਾਂ ਤਿੰਨ ਮਿੰਟ ਲਈ ਬੈਠਣ ਲਈ ਕਹਿਣੇ ਆ, ਜ਼ਰੂਰ ਬੈਠੋ। ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣ ਜਾ ਰਹੇ ਹਾਂ ਜਿਹਦੇ ਲਈ ਆਪਾਂ ਐਡੀ ਦੂਰੋਂ ਬਠਿੰਡੇ ਪਹੁੰਚੇ ਹਾਂ ਚੀਜ਼ ਦੇਖਣ ਖਾਤਰ। ਉਹ ਤੁਹਾਨੂੰ ਆਪਾਂ ਰੂਬਰੂ ਕਰਾਂਗੇ, ਬਸ ਦੋ ਜਾਂ ਤਿੰਨ ਮਿੰਟ ਸਾਨੂੰ ਦਿਓ ਤੇ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ।
ਇੱਕ ਮਿੰਟ ਹੀ,
ਤੇ ਹੁਣ ਤਾਂ ਇੱਕ ਮਿੰਟ ਦਾ ਰਸਤਾ ਰਹਿ ਗਿਆ, ਇੱਥੋਂ ਦਿਸਣ ਲੱਗ ਜੂਗੀ ਸਫੈਦਿਆਂ ਦੇ ਕੋਲ ਦੀ।
ਇੱਕ ਮਿੰਟ ਹੀ ਬਹੁਤ।
ਐਂ ਤਾਂ ਆਪਣੇ ਦਰਸ਼ਕ ਦੇਖ ਲੈ ਇੱਕ ਮਿੰਟ ਟਿਕ ਗਏ, ਧੰਨਵਾਦ ਆ ਜਿੰਨੇ ਮਿੱਤਰ ਵੀ ਟਿਕੇ। ਆਹ ਦੇਖੋ, ਆਹ ਆਹ ਦਰਖਤ ਦੇ ਨਾਲ ਹੀ ਹੈ ਬਸ। ਤੁਹਾਨੂੰ ਬਾਹਰ ਉਤਰ ਕੇ ਵੀ ਦਿਖਾਵਾਂਗੇ, ਉਦੋਂ ਮੁੜ ਕੇ ਸਪੈਸ਼ਲ ਚੀਜ਼ ਇਹਦੀ ਵੀਡੀਓ ਕਰਾਂਗੇ। ਆਹ ਦੇਖੋ, ਇਹ ਕਿਸੇ ਨੇ ਬਣਾਇਆ ਇਹ ਚਿੜੀਆਂ ਖਾਤਰ। ਹਾਂਜੀ, ਸ਼ੇਅਰ ਜ਼ਰੂਰ ਕਰ ਦਿਓ ਲਾਈਵ ਤੇ ਮੈਂ ਬਾਹਰ ਉਤਰ ਕੇ ਦਿਖਾਉਣੇ ਆ ਤੁਹਾਨੂੰ, ਜੁੜੇ ਰਹੋ। ਪਹਿਲਾਂ ਆਇਆ ਤੂੰ?
ਉਹ ਲੰਘਿਆ ਨੀ।
ਅੱਛਾ, ਆਹ ਦੇਖੋ ਜੀ ਕਿੰਨੀ ਮਿਹਨਤ ਕੀਤੀ ਆ ਬੰਦਿਆਂ ਨੇ, ਸਪੈਸ਼ਲ ਚਿੜੀਆਂ ਖਾਤਰ ਇਹ ਬਣਾਇਆ ਹੋਇਆ। ਤੇ ਇਹਦੀ ਪੂਰੀ ਡਿਟੇਲ ਹੈ ਜਿਹੜੀ ਉਹ ਤੁਹਾਨੂੰ ਅਸੀਂ ਜਲਦ ਆਪਣੇ ਚੈਨਲ 'ਤੇ ਇੱਕ ਸਪੈਸ਼ਲ ਵੀਡੀਓ ਰਾਹੀਂ ਦਿਖਾਵਾਂਗੇ। ਤੇ ਇਹ ਜਿਹੜੇ ਪੰਛੀਆਂ ਲਈ ਸਪੈਸ਼ਲ ਬਣੇ ਹੋਏ ਆ, ਇਹ 'ਚ ਪੂਰਾ ਸੀਮੈਂਟਡ ਆ ਇਹ।
ਆਹ ਦੇਖੋ, ਇਹ ਹੈਗਾ ਜੀ ਪੰਛੀ ਘਰ ਧੀਆਂ ਲਈ, ਹੈਵਨਜੋਤ ਕੌਰ ਤੇ ਐਲਨ ਐਲਵਿਨਜੋਤ ਕੌਰ, ਦਪਿੰਦਰ ਸਿੰਘ ਪਿਤਾ, ਨਛੱਤਰ ਸਿੰਘ ਦਾਦਾ ਜੀ, ਜੱਗਾ ਸਿੰਘ ਪੜਦਾਦਾ ਜੀ। ਉਹਨਾਂ ਨੇ ਇਹ ਬਣਾਇਆ ਜੀ ਚਿੜੀਆਂ ਖਾਤਰ ਘਰ। ਕਿਵੇਂ ਲੱਗਿਆ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਰਾਜ 'ਚ ਜਾਂ ਕਿਹੜੇ ਕਿਹੜੇ ਜ਼ਿਲ੍ਹੇ 'ਚ ਇੱਦਾਂ ਦਾ ਬਣਿਆ ਹੋਇਆ। ਅਤੇ ਇਹਦੀ ਹੁਣ ਆਪਾਂ ਥੋੜ੍ਹਾ ਜਿਹਾ ਸ਼ਾਰਟ ਵੀਡੀਓ ਕਰਦੇ ਹਾਂ ਇੱਕ, ਅਤੇ ਜਲਦ ਤੁਹਾਡੇ ਲਈ ਲੈ ਕੇ ਆਵਾਂਗੇ। ਧੰਨਵਾਦ ਜੀ। ਅਤੇ ਲਾਈਵ ਹੁਣ ਮੈਂ ਕੱਟ ਰਿਹਾ। ਜਿੰਨੇ ਵੀ ਮਿੱਤਰ ਜੁੜੇ ਆ, ਕਮੈਂਟ ਕਰਕੇ ਜ਼ਰੂਰ ਦੱਸੋ ਕਿਵੇਂ ਲੱਗਿਆ ਤੁਹਾਨੂੰ, ਅਤੇ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਅਤੇ ਪੂਰੀ ਵੀਡੀਓ ਜਲਦੀ ਤੁਹਾਨੂੰ ਆਪਾਂ ਆਪਣੇ ਚੈਨਲ 'ਤੇ ਪਾਵਾਂਗੇ, ਉਹ ਜ਼ਰੂਰ ਦੇਖਿਓ। ਕਿਸੇ ਦਾ ਕਮੈਂਟ ਨਹੀਂ ਆਇਆ ਜੀ, ਮੈਨੂੰ ਲੱਗਦਾ ਕਿਸੇ ਨੂੰ ਪਸੰਦ ਨਹੀਂ ਆਇਆ, ਕਿਉਂਕਿ ਪੰਛੀਆਂ ਨਾਲ ਪਿਆਰ ਬਹੁਤ ਘੱਟ ਲੋਕ ਕਰਦੇ ਆ। ਜੇ ਕੋਈ ਪੰਛੀ ਪ੍ਰੇਮੀ ਪਿਆਰ ਕਰਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਆਹ ਦੇਖੋ ਜੀ, ਕਬੂਤਰ ਰਹਿਣ ਵੀ ਲੱਗ ਗਏ ਜਨਾ। ਇਹ ਤਿੰਨ ਕੁ ਮਹੀਨੇ ਹੋ ਗਏ ਬਣੇ ਨੂੰ ਨਾ, ਕਿ ਵੱਧ ਹੋ ਗਏ? ਠੀਕ ਹੈ ਜੀ, ਧੰਨਵਾਦ ਜੀ।